ਖਡੂਰ ਸਾਹਿਬ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਰੈਲੀ ਤੇ ਉਸ ਦੇ ਵਿੱਚ ਸੀਐਮ ਭਗਵੰਤ ਮਾਨ ਆਪਣੇ ਮਿਜਾਜ਼ ਦੇ ਤੌਰ ਦੇ ਉੱਤੇ ਹਾਸਾ ਪਾਉਣੋਂ ਗੁਰੇਜ਼ ਨਹੀਂ ਕਰ ਪਾਉਂਦੇ ਔਰ ਕੁਝ ਗੱਲਾਂ ਇਹੋ ਜਿਹੀਆਂ ਕਰ ਜਾਂਦੇ ਨੇ, ਕੁਝ ਗਾਣੇ ਇਹੋ ਜਿਹੇ ਸੁਣਾ ਜਾਂਦੇ ਨੇ ਕਿ ਲੋਕ ਹੱਸ ਹੱਸ ਦੂਹਰੇ ਹੁੰਦੇ ਨੇ। ਬਿਲਕੁਲ ਗਾਣੇ, ਕਿਉਂਕਿ ਹਾਲ ਹੀ ਦੇ ਵਿੱਚ ਕਿੱਕਲੀ ਦਾ ਜ਼ਿਕਰ ਕੀਤਾ ਜਾ ਰਿਹਾ ਹੁੰਦਾ, ਸੀਐਮ ਭਗਵੰਤ ਮਾਨ ਦੀ ਕਿੱਕਲੀ ਬੜੀ ਮਸ਼ਹੂਰ ਹੋ ਗਈ ਹੈ ਤੇ ਉਸੇ ਕਿੱਕਲੀ ਨੂੰ ਇਸ ਰੈਲੀ 'ਚ ਸੁਣਾਉਂਦੇ ਨਜ਼ਰ ਆਏ ਨੇ ਬੜੇ ਬੇਬਾਕੀ ਦੇ ਨਾਲ। ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ, ਵਿਰਸਾ ਸਿੰਘ ਵਲਟੋਹਾ, ਨਾਮ ਲੈ ਲੈ ਕੇ ਲੀਡਰਾਂ ਦੇ ਖਿਲਾਫ ਵਿਅੰਗ ਕੱਸਦੇ ਸੁਣਾਈ ਦਿੱਤੇ ਨੇ ਸੀਐਮ ਭਗਵੰਤ ਮਾਨ। ਲਾਲਜੀਤ ਭੁੱਲਰ ਦੇ ਹੱਕ ਦੇ ਵਿੱਚ ਰੈਲੀ ਕਰ ਰਹੇ ਹੁੰਦੇ ਨੇ। ਲਾਲਜੀਤ ਭੁੱਲਰ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਦੇ ਹੱਕ ਦੇ ਵਿੱਚ ਰੈਲੀ ਕਰ ਰਹੇ ਹੁੰਦੇ ਨੇ ਔਰ ਕੈਬਨਿਟ ਮੰਤਰੀ ਹੋਣ ਦੇ ਨਾਲ ਨਾਲ ਖਡੂਰ ਸਾਹਿਬ ਤੋਂ ਉਮੀਦਵਾਰੀ ਵੀ ਜਿਹੜੀ ਉਹਨਾਂ ਦੇ ਨਾਮ ਪਾਈ ਗਈ ਹੈ। ਉਸੇ ਉਮੀਦਵਾਰੀ ਦੇ ਚੱਲਦੇ ਐਮਪੀ ਦੀ ਸੀਟ ਵਾਸਤੇ ਰੈਲੀ ਕੱਢਦੇ ਸੀਐਮ ਭਗਵੰਤ ਮਾਨ ਨਜ਼ਰ ਆਏ ਔਰ ਇਸ ਰੈਲੀ ਦੌਰਾਨ ਕਿੱਕਲੀ ਗਾਉਂਦੇ ਹੋਏ ਸੁਖਬੀਰ ਸਿੰਘ ਬਾਦਲ ਦੇ ਉੱਤੇ ਤਵਾ ਕੱਸ ਦਿੱਤਾ। ਭਾਈ ਅੰਮ੍ਰਿਤਪਾਲ ਸਿੰਘ ਦੇ ਗੜ੍ਹ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਰੈਲੀ ਹੁੰਦੀ ਹੈ ਔਰ ਇਸ ਰੈਲੀ ਦੇ ਵਿੱਚ ਖਾਸਾ ਹਾਸਾ ਪੈਂਦਾ ਹੈ। ਇਕੱਠ ਹਜੂਮ ਆਮ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ, ਜਿਸ ਹਜੂਮ ਦੇ ਵਿੱਚ ਸੀਐਮ ਭਗਵੰਤ ਮਾਨ ਆਪਣੀ ਗੱਡੀ ਉੱਤੇ ਚੜ੍ਹੇ, ਨਾਲ ਲਾਲਜੀਤ ਭੁੱਲਰ ਮੌਜੂਦ ਨੇ। ਪਰ ਇਹੋ ਜਿਹਾ ਕੀ ਬੋਲਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਗੜ੍ਹ ਦੇ ਵਿੱਚ ਸੀਐਮ ਭਗਵੰਤ ਮਾਨ ਕਿ ਲੋਕ ਹੱਸ ਹੱਸ ਦੂਹਰੇ ਹੋ ਜਾਂਦੇ ਨੇ? ਕੀ ਕੁਝ ਗੱਲਾਂ ਕੀਤੀਆਂ ਨੇ, ਕਿਹੜੇ ਗੀਤ ਸੁਣਾਏ ਨੇ, ਆਓ ਤੁਹਾਨੂੰ ਵੀ ਸੁਣਾਉਂਦੇ।
ਸਮਝ ਲਓ, ਝਾੜੂ ਦਾ ਬਟਨ ਦੱਬੋਗੇ, ਸਮਝ ਲਓ ਵੋਟ ਮੈਨੂੰ ਪੈ ਰਹੀ ਹੈ, ਮੈਨੂੰ। ਮੇਰੀ 2.25 ਸਾਲ ਦੀ ਇਮਾਨਦਾਰੀ, ਜਿਹਦੀ ਸਹੁੰ ਨਹੀਂ ਖਾਂਦੇ ਤੁਸੀਂ, ਮੈਨੂੰ ਪੈ ਰਹੀ ਹੈ। ਮੈਂ ਦੱਸੂ ਫਿਰ ਇਹਨਾਂ ਨੂੰ, ਜਿੰਨਾ ਚਿਰ ਮੈਂ ਇਹਨਾਂ ਦੀ ਜੜ ਨਹੀਂ ਪੁੱਟਦਾ, ਓਨਾ ਚਿਰ ਮੈਂ ਅੱਕਦਾ ਨਹੀਂ, ਥੱਕਦਾ ਨਹੀਂ, ਮੈਂ ਤਾਂ ਹਰੇਕ ਕਿਤੇ ਜਾਊਂਗਾ। ਕਿੱਕਲੀ ਕਲੀਰ ਦੀ, ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸਹੁੰ ਲੱਗੇ ਸੀਟ ਫਸ ਗਈ ਬਠਿੰਡੇ ਤੋਂ। ਜੋ ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਉਦੋਂ ਲੋਕ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ, ਉਹ ਤੋਂ ਬਾਅਦ ਸਮਝੀ ਨਾ ਸੋਚੀ ਹੈ। ਫਿਰ ਅਕਾਲੀ ਦਲ ਦੀ ਫੱਟੀ ਸੁਖਬੀਰ, ਮਜੀਠੀਏ ਤੇ ਵਿਰਸੇ ਹੋਰਾਂ ਨੇ ਪੋਚੀ ਹੈ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ। ਹਾਏ ਜਦੋਂ ਜਦੋਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ, ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਐ। ਲੈ 4 ਜੂਨ ਤੋਂ ਬਾਅਦ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਐ। ਬੋਲੇ ਸੋ ਨਿਹਾਲ।
Subscribe to One India channel and never miss an update.